ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਜੋਆਣਾ, ਬੱਜੋਆਣਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਨਥਾਣੇ ਦੇ ਰਹਿ ਜਾਂਦਾ ਹੈ। ਇਹਦੇ ਨੇੜੇ ਰਾਮਪੁਰਾ ਫੂਲ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਸਿੱਧੂ ਡੇਅਰੀ ਫਾਰਮ ਸਾਹਮਣੇ ਤੁਸੀਂ ਦੇਖ ਸਕਦੇ ਹੋ। ਡਿਟੇਲ 'ਚ ਗੱਲਬਾਤ ਕਰਾਂਗੇ ਤੇ ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਅੱਠ ਨਗ ਟੋਟਲ ਹੈ, ਜਿਹਦੇ ਚੋਂ ਚਾਰ ਮੱਝਾਂ ਜਿਹੜੀਆਂ ਉਹ ਗੱਭਣ ਆ ਸੂਣ ਵਾਲੀਆਂ, ਤਿੰਨ ਤੋਕੜ ਗੱਭਣ ਮੱਝਾਂ ਜਿਨ੍ਹਾਂ 'ਚ ਇੱਕ ਬੂਰੀ ਵੀ ਤੁਸੀਂ ਦੇਖ ਰਹੇ ਹੋ ਤੇ ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਵੀ ਹੈ। ਸੋ ਪਸ਼ੂ ਇੱਥੇ ਜਦੋਂ ਵੀ ਤੁਸੀਂ ਆਓਗੇ ਤੁਹਾਨੂੰ ਟੌਪ ਟੌਪ ਦਾ ਪਸ਼ੂ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਅੱਜ ਦੀ ਵੀਡੀਓ ਦੇ ਅੱਠ ਨਗ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਇਹਨਾਂ ਚੋਂ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਆ ਕੇ ਤੁਸੀਂ ਦੇਖੋਗੇ, ਤਸੱਲੀ ਕਰੋਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਤੇ ਇੱਕ ਇੱਕ ਨਗ ਜਿਹੜਾ ਉਹ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਨਾਮ ਆਪਣਾ ਦੱਸ ਦਿਓ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਠੀਕ ਹੈ ਸਰਜੀਤ ਬਾਈ, ਵਪਾਰ ਦਾ ਕੰਮ ਆਪਣਾ ਪੁਰਾਣਾ ਚੱਲਦਾ ਹੈ ਨਾ?
ਹਾਂਜੀ, ਪੁਰਾਣਾ ਹੀ ਹੈ ਜੀ।
ਪਹਿਲਾਂ ਵੀਡੀਓ ਬਣਾਈਆਂ ਸੀ, ਬੜਾ ਸੋਹਣਾ ਪਸ਼ੂ ਸੀ, ਚੰਗਾ ਰਿਸਪੌਂਸ ਆਉਂਦਾ ਰਿਹਾ, ਮਤਲਬ ਉਹ ਰੂਟੀਨ 'ਚ ਪਸ਼ੂ ਆਈ ਜਾਂਦੇ
ਹਾਂ ਹਾਂਜੀ, ਵਾਧੂ ਪਸ਼ੂ ਹੁੰਦੇ, ਦਸ ਬਾਰਾਂ ਪਸ਼ੂ ਆਮ ਹੀ ਹੁੰਦੇ ਆਪਣੇ ਕੋਲ।
ਦਸ ਬਾਰਾਂ ਹੁੰਦੇ ਆ।
ਹਾਂਜੀ
ਇਸ ਵਾਰ ਤੋਕੜ ਗੱਭਣ ਵੀ ਤਿੰਨ ਹੈ, ਹੁਣ ਆ ਜਾਂਦੀਆਂ ਤੋਕੜ ਗੱਭਣ?
ਹਾਂਜੀ ਹਾਂ, ਕਈ ਵਾਰੀ ਚੰਗੀ ਹੋਵੇ ਆਪਣੇ ਆਪਾ ਤੋਂ ਗਈ ਹੋਵੇ ਵੀ ਉਹੀ ਵਾਪਸ ਲੈਣੀ ਆਪਾਂ।
ਅੱਛਾ, ਉਹੀ ਵਾਪਸ ਲੈਂਦੇ ਹੋ, ਵੈਸੇ ਨਹੀਂ ਖਰੀਦ।
ਹਾਂਜੀ
ਠੀਕ ਹੈ ਬਾਈ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ। ਬਹੁਤ ਸੋਹਣੀ ਝੋਟੀ ਕਾਲੇ ਰੰਗ ਦੀ ਬਿਲਕੁਲ ਖੜੀ।
ਹਾਂਜੀ, ਇਹ ਮਨੱਤੀ ਦੀ ਹੈ ਜੀ।
ਠੀਕ ਹੈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਹੈ ਜੀ, ਅੱਜ ਸੁਬਹ ਹੀ ਸੂਈ ਹੈ।
ਅੱਜ ਸਵੇਰ ਦੂਜੇ ਸੂਏ ਸੂਪੀ ਹੈ।
ਹਾਂਜੀ।
ਰੇਟ ਆਪਾਂ ਕੀ ਰੱਖਾਂਗੇ ਬਾਈ?
ਰੇਟ ਜੀ ਫੋਨ ਤੇ ਕਰਾਂਗੇ ਸਰ।
ਰੇਟ ਫੋਨ ਤੇ ਹੁਣ।
ਹਾਂਜੀ ਵੀਰ ਜੀ।
ਠੀਕ ਹੈ, ਖੋਲੋ ਵੀਰੇ। ਸੋ ਦੋਸਤੋ ਦੂਜਾ ਸੂਆ ਜੈਡ ਬਲੈਕ ਦਿਸਦੀ ਹੈ, ਰੰਗ ਦੂਜੀਆਂ ਚੋਂ ਮੱਝਾਂ ਨਾਲੋਂ ਤੁਹਾਨੂੰ ਬਲੈਕ ਵੈਸੇ ਵੀ ਦਿਸੂਗਾ ਨੇਚਰਲੀ, ਕਾਲੀ ਇੰਨੀ ਕੁ ਹੈ। ਸਰਜੀਤ ਬਾਈ ਬੱਚਾ ਕੀ ਇਹਨੇ ਦਿੱਤਾ?
ਇਹਦੇ ਕੱਟਾ ਜੀ ਮਗਰ।
ਕੱਟਾ ਇਹਦੇ ਨਾਲ। ਠੀਕ ਹੈ, ਸੋ ਬੱਚਾ ਦੋਸਤੋ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਹੈ, ਅੱਜ ਸਵੇਰ ਇਹ ਸੂਈ ਹੈ। ਸੋ ਦੋਸਤੋ ਹਵਾਨਾ ਹੁਣ ਵੀ ਤੁਸੀਂ ਦੇਖ ਲਓ ਤੇ ਗੇੜਾ ਕਢਾਉਣੇ ਆ ਬਾਹਰ ਨੂੰ, ਇਹਦਾ ਥੋੜਾ ਜਿਹਾ ਤਾਜ਼ਾ ਸੂਆ ਪਸ਼ੂ ਬੱਚੇ ਦੀ ਖਿੱਚ ਕਰਦਾ ਰਹਿੰਦਾ। ਸੋ ਝੋਟੀ ਦੀ ਬਣਤਰ ਦੇਖਿਓ ਜੇ, ਰੰਗ ਰੂਪ ਵੀ ਤੁਹਾਨੂੰ ਪਸੰਦ ਆਉਣਾ ਤੇ ਬਣਾਵਟ ਵੀ ਬੜੀ ਚੰਗੀ ਹੈ। ਹਵਾਨਾ ਦੋਸਤੋ ਜਿੰਨਾ ਪਛਾਣ ਨੂੰ ਦਿਖਾਊਗੀ ਇਸੇ ਹਿਸਾਬ ਤੇ ਅੱਗੇ ਨੂੰ ਵੀ ਹੈਗਾ। ਬਾਕੀ ਬਾਈ ਹੁਣ ਪੱਧਰ ਥਾਂ ਤੇ ਤੋਰੂਗਾ ਤੇ ਹੁਣ ਤੁਸੀਂ ਇਹਦੀ ਬਣਾਵਟ ਝੋਟੀ ਦੀ ਦੇਖੋ, ਪਤਲੀ ਪੂਛ ਬਿਲਕੁਲ, ਆਸ ਹੈ ਵੀ ਸੋਹਣਾ ਦੁੱਧ ਪਾਊਗੀ। ਸਿੰਗ ਕੁੰਡਿਆਂ ਦੀ ਹੈ, ਢਾਂਚਾ ਤੁਸੀਂ ਦੇਖੋ ਇਹਦਾ। ਸੋ ਇਹ ਦੂਜਾ ਸੂਆ ਬਿਲਕੁਲ ਤਾਜ਼ੀ ਸੂਈ ਵੀ ਝੋਟੀ ਤੁਸੀਂ ਦੇਖ ਰਹੇ ਹੋ। ਹਵਾਨੇ ਦੀ ਬਣਾਵਟ ਵੀ ਚੰਗੀ ਤੇ ਥਣ ਦਾ ਸਾਈਜ਼ ਵੀ ਸੋਹਣਾ। ਸੋ ਇਹ ਤੋਂ ਬਾਅਦ ਚ ਇੱਕ ਝੋਟੀ ਗੱਭਣ ਤੁਹਾਨੂੰ ਦਿਖਾਉਣੇ ਆ। ਸੂਈ ਸਵਾਈਆਂ ਚੋਂ ਸਿਰਫ ਇੱਕ ਸੀਗੀ, ਇਸ ਨਾਲ ਬੱਚਾ ਮੇਲ ਕਾਫ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ। ਜਿਹੜੀ ਬਈ ਗੱਭਣ ਝੋਟੀ ਖੜੀ ਆ ਦੋ ਨੰਬਰ ਦੇ ਉੱਤੇ,
ਇਹ ਪਹਿਲਾ ਸੂਆ ਸੂਈ ਹੈ ਜੀ, ਮੂੰਹੋਂ ਦੋ ਦੰਦ ਆ ਇਹ।
ਠੀਕ ਹੈ, ਪਹਿਲਾ ਸੂਆ, ਕਿੰਨਾ ਕੁ ਚਿਰ ਲੈ ਜੂਗੀ ਬਈ ਇਹ?
ਇਹ ਜੀ ਹਜੇ ਰਹਿੰਦੇ ਆ, ਹਫਤਾ ਰਹਿੰਦਾ ਜੀ ਪੂਰਾ।
ਇੱਕ ਹਫਤਾ ਲੈ ਜੂਗੀ।
ਹਾਂਜੀ।
ਖੋਲੀ ਬਈ। ਸੋ ਦੋਸਤੋ ਦੋ ਦੰਦ ਮੂੰਹ ਦੇ ਵਿੱਚੋਂ ਸੂਆ ਪਹਿਲਾ, ਇੱਕ ਹਫਤਾ ਲੈਂਦੀ ਆ। ਸਿੰਗ ਇਹ ਵੀ ਛੋਟੇ ਸਿੰਗ ਦੀ, ਬਿਲਕੁਲ ਕੁੰਡਾ ਸਿੰਗ, ਇਹ ਕੁਦਰਤੀ ਸਿੰਗ ਇਦਾਂ ਦਾ ਬਣਿਆ ਹੋਇਆ, ਇਹਨੂੰ ਜਿਹੜਾ ਉਹਦੀ ਸ਼ੇਪ ਕੋਈ ਦਿੱਤੀ ਨਹੀਂ, ਬਣਾਇਆ ਨਹੀਂਗਾ ਸਿੰਗ ਬਿਲਕੁਲ ਵੀ।
ਸੋ ਇਹਦੇ ਵੀ ਢਾਂਚੇ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ ਦੋਸਤੋ। ਇਹਦਾ ਥਣ ਪਹਿਲਣ ਜਾਂ ਦੋ ਦੰਦ ਦੇ ਹਿਸਾਬ ਤੇ ਬੜਾ ਸੋਹਣਾ ਥਣ ਹੈ, ਪੂਰਾ ਵਧੀਆ ਮੁੱਠੀ ਦੀ ਚੁਆਈ ਵਾਲਾ ਥਣ ਬਣਿਆ ਹੋਇਆ। ਢਾਂਚਾ ਵੀ ਇਹਦਾ ਤੁਸੀਂ ਦੇਖ ਸਕਦੇ ਹੋ। ਸੋ ਇਹ ਪਹਿਲਾ ਸੂਆ ਦੋਸਤੋ, ਝੋਟੀ ਜਿਹੜੀ ਉਹ ਸੂਊਗੀ, ਇੱਕ ਹਫ਼ਤਾ ਲੈਂਦੀ ਹੈ। ਸੋ ਦੋਸਤੋ ਥਣ ਦਾ ਸਾਈਜ਼ ਦੇਖੋ ਝੋਟੀ ਦਾ, ਇਦਾਂ ਦਾ ਰੁੱਖ ਇਹਦੇ ਢਾਂਚੇ ਦੀ ਬਣਾਵਟ ਇਹਦੀ ਦੇਖ ਸਕਦੇ ਹੋ, ਉੱਪਰੋਂ ਸਟਰਕਚਰ ਦੇਖ ਸਕਦੇ ਹੋ। ਸੋ ਇਹ ਪਹਿਲਾ ਸੂਆ, ਦੋ ਦੰਦ ਝੋਟੀ ਸੂਊਗੀ, ਬਹੁਤ ਸੋਹਣੀ ਝੋਟੀ ਹੈ। ਤਿੰਨ ਨੰਬਰ ਤੇ ਜਿਹੜੀ ਮੱਝ ਆ ਦੋਸਤੋ, ਨਗੀਨਾ ਹੀ ਹੈ ਬਾਈ ਕੋਲ। ਬਾਈ ਇਹ ਕਿੰਨਵਾਂ ਸੂਆ ਸੂਣ ਲੱਗੀ, ਕਿੰਨਾ ਚਿਰ ਲੈ ਜੂਗੀ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ। ਇਹ ਜੀ ਦੋ ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ।
ਦੋ ਤਰੀਕ ਨੂੰ, ਚੌਵੀ ਤਰੀਕ ਨੂੰ ਵੀਡੀਓ ਬਣਾ ਰਹੇ ਆ।
ਪਹਿਲੇ ਸੂਏ ਸੋਲਾਂ ਕਿਲੋ ਦੁੱਧ ਬੰਦਾ ਹਰਿਆਣੇ ਚੋਂ ਮਿਣ ਕੇ ਲਿਆਇਆ ਸੀ ਇਹਦਾ ਜੀ। ਇਹ ਦੂਜਾ ਸੂਆ ਸੂਗੀ, ਵੀਹ ਕਿਲੋ ਦੀ ਮੈਦ ਹੈ।
ਠੀਕ ਹੈ, ਓਕੇ, ਠੀਕ ਹੈ। ਹਾਂ ਦੋਸਤੋ ਥਣ ਦਾ ਸਾਈਜ਼ ਦੇਖੋ, ਬਾਕੀ ਤੁਹਾਨੂੰ ਡਿਟੇਲ ਬਾਈ ਨੇ ਦੱਸ ਹੀ ਦਿੱਤੀ ਹੈ। ਹਵਾਨਾ ਦੇਖੋ ਝੋਟੀ ਦਾ, ਫੁੱਲ ਹੈਵੀ weight, ਫੁੱਲ ਵਜਨ ਦੀ, ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ। ਲੈ ਜਾ ਲੱਗੋਂ ਮੋੜਾਂਗੇ। ਉਹ ਬਣਾਵਟ ਦੇਖੋ ਢਾਂਚੇ ਦੀ। ਬਾਕੀ ਹਜੇ ਦੋਸਤੋ ਚੌਵੀ ਤਰੀਕ ਨੂੰ ਵੀਡੀਓ ਬਣ ਰਹੀ ਹੈ, ਛੇ ਦਿਨ ਇਸ ਮਹੀਨੇ ਦੇ ਪਏ ਆ ਤੇ ਦੋ ਦਿਨ ਉੱਤੇ ਹਜੇ ਦੋ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅੱਠ ਦਿਨ ਜੇ ਝੋਟੀ ਲੈਂਦੀ ਆ ਤਾਂ ਅੰਦਾਜ਼ਾ ਲਾਓ ਵੀ ਹੋਰ ਕਿੰਨੀ ਕੁ ਬਣੂਗੀ ਇਹ। ਢਾਂਚੇ ਦੀ ਚੌੜਾਈ ਫੁੱਲ ਹੈ। ਇਹਨੂੰ ਬਾਹਰਲੀ ਖੁਰਲੀ ਤੇ ਲਾ ਲਈ ਕਿਰਾਂ ਬਾਈ। ਸੋ ਦੇਖੋ ਦੋਸਤੋ ਇਹ ਵੀ ਇੱਕ ਬੜੀ ਸੋਹਣੀ ਲਾਜਵਾਬ ਚੀਜ਼ ਹੈ, ਹਵਾਨੇ ਵਾਲੇ ਪੱਖ ਤੋਂ ਵੀ ਤੁਸੀਂ ਇਹਨੂੰ ਦੇਖ ਸਕਦੇ ਹੋ। ਵੀਹ ਕਿਲੋ ਬਾਈ ਕਹਿੰਦਾ ਵੀ ਉਮੀਦ ਹੈ, ਤੇ ਬਾਕੀ ਜਿਹੜਾ ਢਾਂਚਾ ਦੋਸਤੋ ਉਹਦੇ ਤੋਂ ਅੰਦਾਜ਼ਾ ਤੁਹਾਨੂੰ ਵੀ ਲੱਗਦਾ ਹੋਣਾ। ਸਿੰਗ ਇਹ ਵੀ ਕੁੰਡਿਆਂ ਦੀ ਹੈ, ਕਿਤੋਂ ਵੀ ਤੁਹਾਨੂੰ ਮੱਝ 'ਚ ਕੋਈ ਕਮੀ ਨਹੀਂ ਦਿਸਦੀ ਕਿਸੇ ਪਾਸੇ ਤੋਂ ਵੀ। ਸੋ ਦੇਖ ਸਕਦੇ ਹੋ ਤੁਸੀਂ। ਲੈ ਚਲ ਬਈ ਅੰਦਰ ਨੂੰ ਭਾਵੇਂ। ਇਹਦੀ ਸ਼ਾਰਟ ਵੀਡੀਓ ਵੀ ਚੈਨਲ ਤੇ ਚਲਾਵਾਂਗੇ ਕਿਉਂਕਿ ਇਹ ਇੱਕ ਬਹੁਤ ਸੋਹਣੀ ਝੋਟੀ ਬਾਈ ਕੋਲ ਵਿਕਰੀ ਵਾਸਤੇ ਆਈ ਵੀ ਹੈ। ਥਣ ਦਾ ਸਾਈਜ਼, ਹਵਾਨੇ ਦੀ ਬਣਾਵਟ, ਢਾਂਚਾ ਖੁੱਲਾ ਡੁੱਲਾ, ਸਾਰੇ ਹੀ ਗੁਣ ਇਹਦੇ 'ਚ ਤੁਹਾਨੂੰ ਨਜ਼ਰ ਆਉਣਗੇ। ਸੋ ਇਹ ਝੋਟੀ ਦੂਜਾ ਸੂਆ ਸੂੰਦੀ ਹੈ, ਉੱਤੋਂ ਕਾਫੀ ਖੁੱਲੀ ਡੁੱਲੀ ਹੈ। ਇੱਕ ਹੋਰ ਵੱਡੀ ਮੱਝ ਤੁਹਾਨੂੰ ਦਿਖਾਉਣੇ ਆ। ਇਹਦਾ ਸੂਆ ਕਿੰਨਾ ਬਾਈ, ਕਿੰਨਾ ਚਿਰ ਲਊਗੀ?
ਇਹਦਾ ਤੀਜਾ ਸੂਆ ਬਾਈ ਜੀ। ਇਹਦੇ ਦਿਨ ਜੀ ਇਹਦੇ ਵੀ ਦੋ ਤਰੀਕ ਨੂੰ ਪੂਰੇ ਹੋਣੇ ਆ ਜੀ।
ਦੋ ਤਰੀਕ ਨੂੰ।
ਹਾਂਜੀ।
ਠੀਕ ਹੈ, ਖੋਲ ਨਹੀਂ ਬਾਈ। ਦੋ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਵਜਨ ਦੋਨਾਂ ਦਾ ਹੀ ਬਰਾਬਰ ਦਾ, ਪਰ ਇਹ ਜਿਹੜੀ ਝੋਟੀ ਹੈ ਦੋਸਤੋ ਥੋੜੀ ਬਰੀਡ 'ਚ ਜਾਂ ਦੁੱਧ ਵਾਲੇ ਪੱਖ 'ਚ ਜ਼ਿਆਦਾ ਚੰਗੀ ਦਿਸਦੀ ਹੈ, ਪਰ ਇਹਦਾ ਵੀ ਬਾਡੀ weight ਤੁਸੀਂ ਦੇਖੋ ਮੱਝ ਦਾ, ਕੱਦ ਕਾਠ ਉੱਨੀ ਇੱਕੀ ਫਰਕ ਦੇ ਨਾਲ ਹੀ ਹੈ। ਸਿੰਗ ਇਹਦਾ ਥੋੜਾ ਖੁੱਲ੍ਹਾ।
ਦੁੱਧ ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਦਿੱਤਾ ਦਿੱਤਾ ਜੀ, ਤੀਜਾ ਸੂਆ ਸੂੰਦੀ ਹੈ।
ਠੀਕ ਠੀਕ ਹੈ, ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਮਾਲਕਣ ਹੈ ਤੇ ਸੂਆ ਬਾਈ ਕਹਿੰਦਾ ਤੀਜਾ ਸੂੰਦੀ ਹੈ। ਵਜਨ ਮੱਝ ਦਾ ਦੱਸੋ, ਪਤਾ ਨਹੀਂ ਇਹ ਕਿਹੜੇ ਵੀਰ ਨੇ ਸੰਭਾਲੀ ਹੈ ਤੇ ਬੜੀ ਨਿੱਗਰ ਨਰੋਈ ਮੱਝ ਇਹ ਤਿਆਰ ਕੀਤੀ ਹੋਈ ਹੈ। ਦੋ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਬਾਕੀ ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦੋਗੇ, ਜਿਹੜੇ ਨੂੰ ਜਿਹੜਾ ਪਸ਼ੂ ਜੱਚਦਾ ਉਹਦੇ ਲਈ ਕਾਲ ਬਾਈ ਨੂੰ ਕਰ ਸਕਦੇ ਹੋ। ਕਮਾ ਲਿਆ ਬਾਈ।
ਸੋ ਢਾਂਚਾ ਇਹਦਾ ਵੀ ਬੜਾ ਖੁੱਲਾ ਡੁੱਲਾ ਦੋਸਤੋ ਮੱਝ ਦਾ। ਅੰਦਰ ਹੀ ਲੈ ਚੱਲੀ ਬਈ ਸਿੱਧੀ। ਬੋਡੀ weight ਇਸ ਮੱਝ ਦਾ ਵੀ ਦੇਖ ਸਕਦੇ ਹੋ। ਪਸ਼ੂ ਇੱਥੇ ਨਗ ਬਾਈ ਕੋਲ ਦਸ ਦਸ ਬਾਰਾਂ ਬਾਰਾਂ ਨਗ ਹੁੰਦੇ ਆ। ਪਹਿਲਾਂ ਵੀਡੀਓ ਬਹੁਤ ਬਣਾਈਆਂ, ਉਦੋਂ ਤੋਂ ਦੇਖਦੇ ਰਹੇ ਆ। ਅੱਜ ਇੱਕ ਹੁਣ ਤੁਹਾਨੂੰ ਜਿਹੜੀ ਮੱਝ ਦਿਖਾਉਣੀ ਹੈ ਦੋਸਤੋ, ਇਹ ਮਾਰਕਿੰਗ ਵਾਲੇ ਪੱਖ ਤੋਂ ਨਸਲ ਨੀਲੀ ਰਾਵੀ ਦੀ ਹੈ। ਡਿਟੇਲ ਆਪਾਂ ਨੂੰ ਬਾਈ ਦੱਸ ਦੂਗਾ। ਸਰਜੀਤ ਬਾਈ, ਕਿੰਨਵਾਂ ਸੂਆ ਇਹ ਮੱਝ ਸੂ?
ਇਹ ਜੀ ਚੌਥਾ ਸੂਆ ਸੂੰਦੀ ਹੈ ਬਾਈ ਜੀ।
ਠੀਕ ਹੈ, ਕਿੰਨਾ ਚਿਰ ਲੈ ਜੂਗੀ ਬਾਈ ਹਜੇ?
ਇਹਦੇ ਵੀ ਹਫਤਾ ਲੈ ਜੂਗੀ ਜੀ।
ਇੱਕ ਹਫਤਾ ਲੈ ਜੂ ਬਾਈ ਤੋਰੀ ਇਹਨੂੰ।
ਹਾਂਜੀ, ਦੁੱਧ ਵੀ ਇਹਨੇ ਜੀ ਪੰਦਰਾਂ ਕਿਲੋ ਵਾਂਗੂ ਦਿੱਤਾ ਜੀ।
ਠੀਕ ਹੈ।
ਹਾਂ
ਸੋ ਦੋਸਤੋ ਮੱਝ ਤੁਸੀਂ ਦੇਖ ਸਕਦੇ ਹੋ, ਦਰਮਿਆਨਾ ਜਿਹਾ ਕੱਦ ਆ ਮੱਝ ਦਾ, ਹਜੇ ਹਫਤਾ ਲੈਂਦੀ ਹੈ ਸੂਣ ਦੇ ਵਿੱਚ। ਢਾਂਚੇ ਦੀ ਚੌੜੀ ਹੈ, ਕੱਦ ਜਿਹੜਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਬਾਹਲੇ ਵੱਡੇ ਕੱਦ 'ਚ ਨਹੀਂ, ਮੀਡੀਅਮ ਹਾਈਟ ਦੇ ਵਿੱਚ ਹੈ। ਮਾਰਕਿੰਗ ਵਾਲੇ ਪੱਖ ਤੋਂ ਪ੍ਰੋਪਰ ਨੀਲੀ ਰਾਵੀ ਦਿਸਦੀ ਹੈ, ਅੱਖਾਂ ਵੀ ਸੋਹਣੀਆਂ ਦੋਸਤੋ। ਸਾਰੇ ਪਸ਼ੂ ਬਾਹਰ ਨੂੰ ਖਿੱਚਦੇ ਆ ਕਿਉਂਕਿ ਅੰਦਰ ਹੁਮਸ ਥੋੜੀ ਜਿਹੀ ਵੱਧ ਆ, ਉਹਦੇ ਕਰਕੇ ਬਾਹਰਲੀ ਖੁਰਨੀ ਦੇ ਉੱਤੇ ਖੜਨਾ ਚਾਹੁੰਦੇ ਆ। ਸੋ ਵੀਡੀਓ ਤੋਂ ਬਾਅਦ ਚ ਰਿਲੈਕਸ ਹੋਣਗੇ। ਇੱਕ ਵਾਰ ਤੁਹਾਨੂੰ ਇਹਨਾਂ ਪਸ਼ੂਆਂ ਦੀ ਸਾਰਿਆਂ ਦੀ ਵੀਡੀਓ ਦਿਖਾ ਦਈਏ। ਇਹ ਤੋਂ ਬਾਅਦ ਮੇਰੇ ਖਿਆਲ ਚ ਤਿੰਨ ਬਾਈ ਤੋਕੜ ਗੱਭਣ ਇਹ।
ਜੀ ਹਾਂਜੀ।
ਠੀਕ ਹੈ, ਡਿਟੇਲ ਇਹਨਾਂ ਦੀ ਦੱਸਿਓ ਬਾਈ, ਜਿਹੜੀ ਪਹਿਲੇ ਨੰਬਰ ਤੇ ਮੱਝ ਹੈ।
ਇਹ ਦੂਜਾ ਸੂਆ ਸੂਈ ਸੀ, ਸੋਲਾਂ ਕਿਲੋ ਦੁੱਧ ਸੀ, ਆਪਾਂ ਤੋਂ ਹੀ ਗਈ ਸੀ ਜੀ ਇਹ। ਇਹ ਤੋਕੜ ਇਹ ਦੋ ਮਹੀਨਿਆਂ ਤੋਂ ਥੋੜਾ ਜਿਹਾ ਦਿਨ ਘੱਟ ਹੈ, ਚੈੱਕ ਪਾਸ ਹੋ ਜੂਗੀ।
ਠੀਕ ਹੈ, ਹੁਣ ਕਿੰਨੇ ਚਿਰ ਦੀ ਗੱਭਣ ਬਾਈ? ਚੈੱਕ ਪਾਸ ਹੋ ਜੂਗੀ?
ਹਾਂਜੀ, ਦੁੱਧ ਹੈਗਾ ਜੀ ਤਿੰਨ ਕਿਲੋ, ਇੱਕੇ ਟਾਈਮ ਮਿਲਦੀ ਹੈ ਸ਼ਾਮ ਨੂੰ।
ਹੁਣ ਦੁੱਧ ਦਿੰਦੀ ਹੈ ਇਹ? ਠੀਕ ਹੈ, ਇਹ ਫਿਰ ਘੱਟ ਸੰਭਾਲੀ ਦੁੱਧ ਜਾਂ?
ਇਹ ਜੀ ਸਾਲ ਭੰਨ ਕੇ ਬਣੀ ਹੈ।
ਠੀਕ ਹੈ, ਓਕੇ, ਲੇਟ ਹੋ ਗਈ ਗੱਭਣ ਹੋਣ ਚ।
ਹਾਂ ਹਾਂਜੀ ਹਾਂਜੀ।
ਠੀਕ ਹੈ, ਇਹਦੇ ਨਾਲ ਜਿਹੜੀ ਝੋਟੀ ਖੜੀ ਹੈ ਬਾਈ,
ਇਹ ਆ ਦੂਜੇ ਪਹਿਲਾਂ ਸੂਈ ਸੀ, ਦੂਜਾ ਸੂਆ ਖਾਤਰ ਗੱਭਣ ਹੈ।
ਕਿੰਨੇ ਚਿਰ ਦੀ ਗੱਭਣ ਬਾਈ ਇਹ?
ਇਹ ਗੱਭਣ ਜੀ ਢਾਈ ਮਹੀਨਿਆਂ ਦੀ ਆ ਪੂਰਿਆਂ ਦੀ।
ਚੈੱਕ ਪਾਸ ਹੋ ਗਈ ਹੈ।
ਹਾਂਜੀ ਹਾਂਜੀ।
ਠੀਕ ਹੈ, ਦੁੱਧ ਹੁਣ ਕਿੰਨਾ ਦਿੰਦੀ?
ਇਹ ਦੁੱਧ ਸੱਤ ਕਿਲੋ ਆਈ ਸਹੀ ਕੰਡੇ,
ਖੋਲੀ ਬਾਈ ਇਹਨੂੰ। ਸੋ ਦੋਸਤੋ ਝੋਟੀ ਤੁਹਾਨੂੰ ਦਿਖਾਉਣਾ।
ਛੇ ਦੰਦ ਆ ਜੀ ਮੂੰਹੋਂ।
ਠੀਕ ਹੈ,
ਪਹਿਲਾਂ ਨੇ ਦੁੱਧ ਵੀ ਪੰਦਰਾਂ ਸੋਲਾਂ ਕਿਲੋ ਦਿੱਤਾ ਜੀ।
ਠੀਕ ਹੈ, ਦੂਜੇ ਸੂਏ ਵਾਸਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਵੱਡੇ ਕੱਦ ਕਾਠ ਦੀ ਹੈ। ਰੇਟ ਇਹਨਾਂ ਦੇ ਵੀ ਬਾਈ ਫੋਨ ਤੇ ਹੀ ਰੱਖਾਂਗੇ।
ਹਾਂਜੀ,
ਠੀਕ ਹੈ, ਸੋ ਕੁੰਡੇ ਸਿੰਗਾਂ ਦੀ ਦੋਸਤੋ ਝੋਟੀ, ਨਾ ਤਾਂ ਸਿੰਗਾਂ ਵੱਲੋਂ ਕੋਈ ਕਮੀ ਹੈ ਤੇ ਨਾ ਕੱਦ ਕਾਠ ਵੱਲੋਂ। ਬਾਈ ਕੋਲੋਂ ਗਈ ਸੀਗੀ। ਇਦਾਂ ਦੀਆਂ ਝੋਟੀਆਂ ਵੈਸੇ ਇਹਨਾਂ ਕੋਲ ਆਉਂਦੀਆਂ ਵੀ ਰੂਟੀਨ 'ਚ ਹੈ, ਤੁਸੀਂ ਵੀਡੀਓ ਪਿਛਲੀਆਂ ਦੇਖੀਆਂ ਹੋਣੀਆਂ ਤਾਂ ਵੀ ਧਿਆਨ ਚ ਆਊ, ਤੇ ਜਦੋਂ ਹੁਣ ਵੀਡੀਓ ਚੱਲੂਗੀ ਇਹਦੇ ਤੋਂ ਵੀ ਆਈਡੀਆ ਹੋਣਾ ਵੀ ਕਿੱਦਾਂ ਦੇ ਪਸ਼ੂ ਬਾਈ ਹੋਰੀ ਖਰੀਦਦੇ ਆ। ਬਣਾਵਟ ਇਹਦੇ ਵੀ ਢਾਂਚੇ ਦੀ ਬੜੀ ਜ਼ਬਰਦਸਤ ਹੈ, ਬਹੁਤ ਵੱਡੇ ਕੱਦ ਕਾਠ ਦੀ। ਦੂਜੇ ਸੂਏ ਵਾਸਤੇ ਢਾਈ ਮਹੀਨਿਆਂ ਦੀ ਚੈੱਕ ਪਾਸ ਝੋਟੀ ਹੈ। ਇੱਥੋਂ ਹੀ ਕਮਾਲ ਆ ਬਾਈ। ਕੁੰਡੇ ਸਿੰਗਾਂ ਦੀ ਦੋਸਤੋ, ਸਿੰਗਾਂ ਤੋਂ ਸ਼ੁਰੂ ਹੋ ਜਾਓ ਜੇ ਤੁਹਾਨੂੰ ਇਸ ਝੋਟੀ ਬਹੁਤ ਸੋਹਣੀ ਲੱਗੂਗੀ। ਤੋਕੜ ਗੱਭਣ ਜੇ ਕੋਈ ਵੀਰ ਸੰਭਾਲਣੀ ਚਾਹੁੰਦਾ ਤਾਂ ਕੀਮਤ ਬਾਈ ਦੱਸੂਗਾ, ਪਰ ਮੈਨੂੰ ਇਹ ਲੱਗਦਾ ਵੀ ਤੁਸੀਂ ਜਿੰਨੇ ਦੀ ਖਰੀਦ ਲਓਗੇ ਉਹਦੇ ਚ ਵਾਧਾ ਚੰਗਾ ਕਰ ਜੂਗੀ ਕਰਮਾਂ ਵਾਲੀ, ਜਦੋਂ ਅੱਗੇ ਜਾ ਕੇ ਇਹ ਨੇੜ ਆਊਗੀ। ਬਾਕੀ ਪਾਸ ਹਰੇਕ ਐਂਗਲ ਤੋਂ ਤੁਸੀਂ ਕਰਨੀ ਹੈ।
ਇੱਕ ਬੂਰੀ ਮੱਝ ਵੀ ਬਾਈ ਕੋਲ ਤੋਕੜ ਗੱਭਣ ਹੈ। ਮੈਂ ਬਹੁਤੀ ਵੀਡੀਓ ਲੰਬੀ ਨਾ ਜਾਵੇ ਇਸ ਕਰਕੇ ਮੱਝ ਨਹੀਂ ਤੋਰੀ, ਵੈਸੇ ਦੇਖ ਲੈਂਦੇ ਆ ਵੀਡੀਓ ਦੇ ਵਿੱਚ ਇੱਕ ਬੂਰੀ ਬਾਰੇ ਗੱਲਬਾਤ ਕਰ ਲਈਏ। ਬਾਈ ਬੂਰੀ ਕਿੰਨਾ ਸੂਣ,
ਬੂਰੀ ਜੀ, ਹਾਂ ਜੀ, ਇਹ ਦੂਜਾ ਸੂਆ ਸੂਈ ਜੀ।
ਕਿੰਨਾ ਚਿਰ ਲੈਂਦੀ ਹੈ ਸੂਣ? ਸੌਰੀ ਕਿੰਨੇ ਚਿਰ?
ਇਹ ਦੋ ਮਹੀਨੇ ਹੀ ਰਹਿ ਗਏ ਜੀ ਇਹਦੇ ਗੱਭਣ, ਸੱਤ ਮਹੀਨੇ ਦੀ ਗੱਭਣ ਹੈ ਜੀ।
ਅੱਛਾ ਅੱਛਾ ਸੱਤ
ਅੱਠਾਂ ਦੀ ਹੋਣ ਵਾਲੀ ਹੈ ਜੀ। ਆਹ ਜਿੱਦੇ ਦੋ ਤਰੀਕ ਹੋ ਜੂ ਉਹਦੇ ਨੌਵਾਂ ਮਹੀਨਾ ਲੱਗ ਜੂ।
ਹੂੰ ਦੋ ਤਰੀਕ ਤੋਂ ਨੌਵਾਂ ਲੱਗ ਜੂ।
ਹਾਂਜੀ
ਠੀਕ ਹੈ। ਅੱਛਾ ਹੁਣ ਤਾਂ ਫਿਰ ਡਰਾਈ ਹੈ ਦੁੱਧ ਖੁੱਲ ਗਈ ਪਈ ਨੂੰ ਵੀ।
ਹਾਂ ਜੀ, ਛੱਡਤੀ ਜੀ ਦੁੱਧ। ਦੁੱਧ ਵਧੀਆ ਦਿੱਤਾ ਜੀ, ਬਾਰਾਂ ਕਿਲੋ ਪਹਿਲਾਂ ਨਹੀਂ ਦਿੱਤਾ ਦੁੱਧ ਜੀ।
ਠੀਕ ਠੀਕ ਹੈ। ਸੋ ਦੋਸਤੋ ਬੂਰੀ ਮੱਝ,
ਚੁਆਈ ਚੂਈ ਦੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਠੀਕ ਹੈ। ਸਿੰਗ ਇਹ ਵੀ ਕੁੰਡਿਆਂ ਦੀ। ਜਿਹੜੀ ਦੂਜੀ ਤੋਕੜ ਆ ਇਹ ਵੀ ਤੋਰ ਦਿਆਂਗੇ, ਕਿਸੇ ਵੀਰ ਨੂੰ ਇਹ ਨਾ ਲੱਗੇ ਵੀ ਪਤਾ ਨਹੀਂ ਕਿਉਂ ਨਹੀਂ ਤੋਰੀ। ਮੱਝ ਇਹ ਵੀ ਵੱਡੇ ਢਾਂਚੇ ਦੀ ਹੈ। ਸੋ ਪਹਿਲਾਂ ਬੂਰੀ ਦੇਖ ਲਓ, ਕੁੰਡੇ ਸਿੰਗਾਂ ਦੀ ਇਹ ਵੀ। ਇਥੋਂ ਅੰਦਰੋਂ ਹੀ ਘੁਮਾ ਲਈ ਬਾਈ ਕੂਲਰ ਕੋਲੋਂ ਹੀ। ਦੋ ਮਹੀਨੇ ਦੋਸਤੋ ਤੁਸੀਂ ਮੰਨ ਲਓ ਵੀ ਇਹਦੇ ਰਹਿੰਦੇ ਆ। ਬੂਰੀ ਦਾ ਕੋਈ ਸ਼ੌਂਕ ਰੱਖਦਾ ਤਾਂ ਦੋ ਮਹੀਨੇ ਸਾਂਭ ਲਓ, ਭਾਅ ਜੋ ਤੁਹਾਨੂੰ ਵੱਤ ਸਿਰ ਮਿਲ ਜੂਗੀ। ਉਦੋਂ ਬਾਅਦ ਜੋ ਤਿਆਰ ਪਸ਼ੂ ਹੁੰਦਾ ਉਹਦੀ ਕੀਮਤ ਅੱਜ ਕੱਲ ਕਾਫੀ ਜ਼ਿਆਦਾ ਹੋ ਜਾਂਦੀ ਹੈ।
ਲੇਵਾ ਲੂਵਾ ਬਹੁਤ ਚੰਗਾ ਕਰ ਰਹੀ ਹੈ, ਚੋਣ ਪਸਵਾ ਵੀ ਬਹੁਤ ਚੰਗਾ ਹੈ,
ਠੀਕ ਹੈ। ਸੋ ਬੂਰੀ ਬਹੁਤ ਸੋਹਣੀ। ਇੱਕ ਵੱਡੀ ਮੱਝ ਜਿਹੜੀ ਤੋਕੜ ਗੱਭਣ ਸੀਗੀ ਦੋਸਤੋ, ਇਹ ਤਿੰਨ ਕਿਲੋ ਦੁੱਧ ਦਿੰਦੀ ਹੈ। ਤੇ ਲਗਭਗ ਦੋਵਾਂ ਮਹੀਨੇ ਦੇ ਆਸ-ਪਾਸ ਗੱਭਣ ਹੈ, ਚੈੱਕ ਪਾਸ ਹੋ ਜੂਗੀ। ਜੈਡ ਬਲੈਕ ਹੈ, ਤੋਰ ਦਿੰਨੇ ਆ, ਥੋੜਾ ਗੇੜਾ ਕਢਾ ਦਈਏ ਇਹਦਾ ਵੀ। ਇਹਨੂੰ ਵੀ ਖੋਲ ਨਹੀਂ ਬਾਈ, ਕੱਲੀ ਰਹਿ ਗਈ ਸੀ ਤੋਰਨ ਵਾਲੀ।
ਚੋਣ ਚਾਣ ਬਹੁਤ ਜ਼ਿਆਦਾ ਚੰਗਾ ਜੀ ਇਹਦਾ ਵੀ।
ਠੀਕ ਹੈ,
ਖੁੱਲੇ ਚੋਣ ਦੀ ਐ ਨਹੀਂ ਵੀ ਛੋਟੇ ਚੋਣ ਦੀ।
ਓਕੇ। ਸੋ ਦੋਸਤੋ ਚਵਾਈ ਦੀ ਇਹ ਵੀ ਚੰਗੀ ਮੱਝ ਹੈ ਬਾਈ ਦੱਸਦਾ। ਚੈੱਕ ਪਾਸ ਹੋ ਜੂਗੀ, ਤੁਸੀਂ ਕਰਵਾ ਸਕਦੇ ਹੋ ਚੈੱਕ ਪਾਸ, ਉਸ ਹਿਸਾਬ ਤੇ ਰੇਟ ਹੋ ਜੂਗਾ ਦੋਸਤੋ। ਜੇ ਗੱਭਣ ਨਿਕਲਦੀ ਹੈ ਤਾਂ ਤੁਹਾਨੂੰ ਗੱਭਣ ਦਾ ਰੇਟ ਮਿਲ ਜੂਗਾ, ਬਾਈ ਚਾਂਸ ਗੱਭਣ ਨਾ ਨਿਕਲੀ ਤਾਂ ਫਿਰ ਰੇਟ ਉਸ ਹਿਸਾਬ ਤੇ ਹੋ ਜੂਗਾ। ਵੱਡੀ ਮੱਝ ਹੈ, ਜੇ ਸਾਂਭ ਲਓਗੇ ਤਾਂ ਚਾਰ ਰੁਪਏ ਜੋੜੂਗੀ ਜੇ ਤੁਹਾਡਾ ਸਾਈਲੇਜ ਵਗੈਰਾ ਪਾਇਆ ਹੋਇਆ। ਇੱਥੋਂ ਹੀ ਘੁਮਾ ਲਾ ਭਾਵੇਂ ਬਾਈ। ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ, ਪਰ ਢਾਂਚਾ ਐਡਾ ਕੁ ਵੀ ਸਿੰਗ ਜੱਚਦਾ। ਸੋ ਦੋਸਤੋ ਅੱਜ ਦੀ ਇਸ ਵੀਡੀਓ ਦੇ ਇਹ ਨਗ ਬਾਈ ਕੋਲ ਵਿਕਰੀ ਵਾਲੇ ਸੀਗੇ ਜਿਹੜੇ ਤੁਹਾਨੂੰ ਦਿਖਾਤੇ ਆ। ਟੋਟਲ ਅੱਠ ਨਗ ਹੈ। ਕੋਸ਼ਿਸ਼ ਕੀਤੀ ਹੈ ਹਰੇਕ ਪਸ਼ੂ ਨੂੰ ਤੋਰ ਕੇ ਹਰੇਕ ਪੱਖ ਤੋਂ ਦਿਖਾਉਣ ਦੀ, ਸੋ ਬਾਕੀ ਤੁਸੀਂ ਤਸੱਲੀ ਆ ਕੇ ਕਰ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਵਾਸਤੇ।